ਵਿਚਾਰ ਨੂੰ।
ਬਹੁਤ ਹੀ ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਹੈ। ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ, ਮਾਲਕ ਨੇ ਫਾਈਨਲੀ ਅੱਜ ਇਹ ਦਿਨ ਲਿਆਂਦਾ ਹੈ ਤੇ ਮੈਨੂੰ ਬਹੁਤ ਉਮੀਦ ਹੈ ਲੋਕ ਹਰ ਵਾਰ ਦੀ ਤਰ੍ਹਾਂ ਹੁਣ ਵੀ ਸਾਥ ਦੇਣਗੇ ਤੇ ਬਹੁਤ ਅੱਛਾ ਰਿਜ਼ਲਟ ਰਹੇਗਾ।
ਮੁਕਾਬਲਾ ਕਿਵੇਂ ਦੇਖਦੇ ਹੋ? ਮੁੱਦੇ ਕੀ ਨੇ ਸ਼ਹਿਰ ਨਿਵਾਸੀਆਂ ਦੇ? ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ।
ਇਹ ਆਪਾਂ 23 ਤੋਂ ਬਾਅਦ ਗੱਲ ਕਰਾਂਗੇ। ਅੱਜ ਬੜੇ ਦਿਨਾਂ ਬਾਅਦ ਥੋੜਾ ਰਿਲੈਕਸਡ ਮੋਮੈਂਟ ਆਇਆ ਹੈ, ਜਿਹਦੇ ਵਿੱਚ ਬੜੀ ਸੁੱਖ ਸ਼ਾਂਤੀ ਦੇ ਨਾਲ ਮੈਂ ਅਰਦਾਸ ਕਰਕੇ ਆਈ ਹਾਂ ਪਰਮਾਤਮਾ ਅੱਗੇ ਕਿ ਸੁੱਖ ਸ਼ਾਂਤੀ ਦੇ ਨਾਲ ਇਲੈਕਸ਼ਨਸ ਹੋਣ। ਮੈਂ ਲੋਕਾਂ ਦੇ ਵਿੱਚ ਰਹੂੰਗੀ ਸ਼ਾਮ ਦੇ 6 ਵਜੇ ਤੱਕ, ਸਾਰੇ ਬੂਥਸ ਤੇ, ਇੱਕ ਇੱਕ ਬੂਥ ਤੇ ਆਪ ਜਾਊਂਗੀ। ਸਵੇਰ ਦੀ ਮੈਂ ਇਹੀ ਕੰਮ ਕਰ ਰਹੀ ਹਾਂ, ਸ਼ਾਮ ਤੱਕ ਮੈਂ ਇਸੇ ਤਰ੍ਹਾਂ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਜੀ, ਮੈਸੇਜ ਦੇਣਾ ਚਾਹੋਗੇ?
ਵੋਟਰਾਂ ਨੂੰ ਇਹ ਬੇਨਤੀ ਕਰੂੰਗੀ, ਜਿਸ ਪ੍ਰਕਾਰ ਤੁਸੀਂ ਹਮੇਸ਼ਾ ਸਾਥ ਦਿੱਤਾ ਹੈ, ਇਸ ਵਾਰ ਵੀ ਸਾਥ ਦਿਆ ਜੀ।
ਅੱਛਾ, ਡਿੰਪੀ ਸਾਹਿਬ ਕਹਿ ਰਹੇ ਆਊਟਸਾਈਡਰ ਵਰਸਸ ਗਿੱਦੜਬਾਹਾ ਵਾਲੇ।
ਦੇਖੋ, ਪਿਛਲੇ 12 ਸਾਲਾਂ ਤੋਂ ਆਊਟਸਾਈਡਰ ਨੇ ਗਿੱਦੜਬਾਹਾ ਨੂੰ ਸਭ ਕੁਝ ਦਿੱਤਾ ਹੈ। ਕਿਹੜੇ ਆਊਟਸਾਈਡਰ? ਪੰਜਾਬ ਕਾਂਗਰਸ ਦਾ ਪ੍ਰਧਾਨ ਪੰਜਾਬ ਦੇ ਕਿਸੇ ਵੀ ਹਲਕੇ ਲਈ ਆਊਟਸਾਈਡਰ ਨਹੀਂ ਹੁੰਦਾ। ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਤੁਸੀਂ ਪਰਵਾਹ ਨਾ ਕਰੋ। ਲੋਕਾਂ ਨੇ ਦਿਮਾਗ 'ਚ ਚੱਲ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰਨੀ।
ਦਿਮਾਗ 'ਚ ਕੀ ਚੱਲ ਰਿਹਾ ਇਸ ਸਮੇਂ? Because
ਬਹੁਤ ਵੱਡਾ ਐਗਜ਼ਾਮ ਦੇਣ ਜਾ ਰਹੇ ਹੋ।
ਹਾਂ, ਉਹ ਬਈ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਠੀਕ ਹੈ, ਅਸੀਂ ਆਪਦੀ ਤਿਆਰੀ ਕਰਨੀ ਸੀ, ਕਰਤੀ। Do your best and leave it up to God.
ਲੱਗਦਾ ਰਾਜੇ ਦੇ ਕੀਤੇ ਕੰਮਾਂ ਦਾ ਫਾਇਦਾ ਕਿਤੇ ਨਾ ਕਿਤੇ ਅੰਮ੍ਰਿਤਾ ਨੂੰ ਮਿਲੇਗਾ।
ਆਫ ਕੋਰਸ ਮਿਲੇਗਾ, ਕਿਉਂ ਨਹੀਂ ਮਿਲੇਗਾ? ਐਜ਼ ਅ ਟੀਮ ਕੰਮ ਕੀਤਾ ਹੈ ਔਰ ਉਹਨਾਂ ਕੰਮਾਂ ਨੇ, ਦੇਖੋ ਜੀ, ਲੋਕਾਂ ਨੇ ਆਪਦਾ ਫਾਇਦਾ ਸੋਚਣਾ ਹੈ ਨਾ, ਤੇ ਲੋਕਾਂ ਨੇ ਇਹ ਦੇਖਣਾ ਹੈ ਕਿ ਕਿਹਨੇ ਅੱਜ ਤੱਕ ਗਿੱਦੜਬਾਹਾ ਦਾ ਵਿਕਾਸ ਕੀਤਾ ਹੈ। ਪਿਛਲੇ 12 ਸਾਲਾਂ ਤੋਂ ਲੋਕਾਂ ਦੇ ਵਿੱਚ ਹੈ। ਮੇਰੇ ਤੋਂ ਪਹਿਲਾਂ ਜਿੰਨੇ ਕੈਂਡੀਡੇਟਸ, ਕੋਈ ਹਲਕਾ ਇੰਚਾਰਜ ਰਿਹਾ, ਕੋਈ ਫਾਈਨਾਂਸ ਮਿਨਿਸਟਰ ਰਿਹਾ, ਲੋਕਾਂ ਨੇ ਉਹਨਾਂ ਨੂੰ ਦੇਖਿਆ, ਉਹਨਾਂ ਦੇ ਧੱਕੇ ਦੇਖੇ, ਝੂਠੇ ਪਰਚੇ ਦੇਖੇ, ਉਹਨਾਂ ਦੀਆਂ ਜ਼ੋਰ ਜ਼ਬਰਦਸਤੀਆਂ ਦੇਖੀਆਂ ਤੇ ਇੱਕ ਪਾਸੇ ਕਾਂਗਰਸ ਪਾਰਟੀ ਦਾ ਪੀਸਫੁਲ ਰਾਜ ਵੇਖਿਆ ਤੇ ਲੋਕ, ਹਰ ਬੰਦਾ ਸ਼ਾਂਤੀ ਪਸੰਦ ਹੈ।
ਅੰਮ੍ਰਿਤਾ, ਅਜੇ ਫੀਲ ਹੋ ਰਿਹਾ ਕਿ ਖੁਦ ਨੂੰ ਅੰਮ੍ਰਿਤਾ ਵੋਟ ਨਹੀਂ ਕਰ ਸਕੀ, ਵੜਿੰਗ ਤੁਹਾਨੂੰ ਵੋਟ ਨਹੀਂ ਕਰ ਸਕੇ, ਵੋਟ ਤੁਹਾਡੀ ਬਾਹਰ ਹੈ, ਲੱਗ ਰਿਹਾ ਕਿਤੇ?
ਮੇਰਾ ਗਿੱਦੜਬਾਹਾ ਮੇਰਾ ਪਰਿਵਾਰ ਹੀ ਹੈ, ਮੇਰੇ ਪਰਿਵਾਰ ਨਾਲੋਂ ਵੱਧ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਤਾ। ਠੀਕ ਹੈ ਨਾ? ਮੇਰੀ ਥਾਂ ਤੇ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਖੜੀਆਂ। ਕੋਈ ਇਸ ਗੱਲ ਦਾ ਮਲਾਲ, ਮੈਂ ਤਾਂ ਸੱਚੇ ਪਾਤਸ਼ਾਹ ਦੀ ਸ਼ੁਕਰਗੁਜ਼ਾਰ ਹਾਂ। ਦੇਖੋ ਨਾ, ਮੈਂ ਤੇ ਧੰਨਵਾਦ ਕਰਨਾ ਹੀ ਹੈ ਪਰਮਾਤਮਾ।
ਅੱਛਾ, ਇੱਕ ਇਹ ਵੀ ਗੱਲ ਆ ਵੀ ਵਕਾਰ ਜਿਹੜਾ ਆ ਪੰਜਾਬ ਪ੍ਰਦੇਸ਼ ਕਾਂਗਰਸ ਪ੍ਰਧਾਨ, ਤੇ ਤਾਂ ਡਰ ਵੀ ਲੱਗ ਰਿਹਾ ਜਾਂ ਨਹੀਂ?
ਤੁਹਾਨੂੰ ਲੱਗ ਰਿਹਾ ਮੇਰੇ ਸ਼ਕਲ ਤੋਂ?
ਕਈ ਵਾਰੀ ਬੰਦਾ ਲੁਕੋ ਲੈਂਦਾ ਨਾ।
ਨਹੀਂ, ਇਹ ਮੈਂ ਲੁਕੋ ਨਹੀਂ ਸਕਦੀ, ਜੋ ਅੰਦਰ ਹੈ ਉਹ ਬਾਹਰ ਹੈ।
ਠੀਕ ਹੈ।
ਬਿਲਕੁਲ, ਪਰਮਾਤਮਾ ਦੀ ਸ਼ੁਕਰਗੁਜ਼ਾਰ ਹੈ, ਬਸ ਇਹੀ ਅੱਖਰ ਕਹੂੰਗੀ, ਬਹੁਤ ਸ਼ੁਕਰਗੁਜ਼ਾਰ।
amrita warring ਨੇ ਕਾਫੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।